ਤਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਨੌਜਵਾਨ ਨੂੰ ਨਸ਼ਾ ਛੱਡਣ ਦਾ ਪ੍ਰਣ ਕਰਵਾਇਆ, ਉਸ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਉਹਨਾਂ ਕਿਹਾ ਕਿ ਪੁੱਤ ਮਾਂ ਦੇ ਹੰਝੂ ਦੇਖ, ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਿਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨਾਲੋਂ ਬੜਾ ਫਰਕ ਹੈ।
ਕਿੰਨੀ ਉਮਰ ਆ ਪੁੱਤ ਤੇਰੀ?
ਮੇਰੇ ਬੱਤੀ ਸਾਲ ਹੋ ਗਏ।
ਕੀ ਕੰਮ ਕਰਦਾ?
ਮੈਂ ਨਰੇਗਾ 'ਚ ਕੰਮ ਕਰਦਾ।
ਅੱਛਾ, ਬੇਬੇ ਆਪਣੇ ਆ ਬੇਬੇ ਦੇ ਹੰਝੂ ਵੇਖ।
ਹਾਂਜੀ ਹਾਂਜੀ।
ਤੂੰ ਨਸ਼ਾ ਛੱਡਣਾ ਚਾਹੁੰਦਾ?
ਹਾਂਜੀ ਹਾਂਜੀ।
ਮਨ ਹੈਗਾ? ਮਨ ਹੈਗਾ ਫਿਰ ਤੇ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ?
ਨਹੀਂ, ਮੈਂ ਹੁਣ
ਇਹੋ ਹੀ ਹੈ ਬਾਬਾ ਮੈਂ।
ਗੱਗੋਮਾਹਲੀ ਆ।
ਹਾਂ ਬਾਈ।
ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਆ ਆਪਣੇ ਆਪ ਨੂੰ ਬਦਲਣ ਦੀ।
ਛੇ ਅੱਸੀ ਹੋਰ।
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੰਮੀ ਨੇ।
ਹਾਂ,
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ?
ਹੁਣ ਤੇ ਡੇਢ ਕੁ ਮਹੀਨੇ ਦਾ
ਜਥੇਦਾਰ ਕੋਲ ਆਈ ਸੀ ਮੈਂ ਇੱਥੇ ਕੁਲਦੀਪ ਸਿੰਘ ਗੜਗੱਜ ਅੰਮ੍ਰਿਤਸਰ।
ਕੋਈ ਗੋਲੀਆਂ ਖਾ ਰਿਹਾ ਕੀ?
ਨਹੀਂ, ਗੋਲੀਆਂ ਨਹੀਂ, ਇਹ ਪੰਜਾਹ ਕੁ ਕਿੱਲੋ ਪੈਸਾ ਖਾ ਲਈ, ਹੋਰ ਕੋਈ ਨਹੀਂ।
ਬਾਈ ਕੁਲਵਿੰਦਰ ਦਾ ਤੇ ਸੁਖਦੀਪ ਆ।
ਚਲੋ ਮਾਤਾ, ਮੈਂ ਇਸ ਬੱਚੇ ਲਈ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ।
ਚੌਵੀ ਜਣੇ। ਬਸ ਕੋਲ ਹੀ ਖੜੇ
ਤੁਸੀਂ ਪਾਠ ਕਰਦੇ ਹੋ?
ਚੰਗਾ।
ਹਾਂਜੀ ਹਾਂਜੀ, ਮੈਂ ਜਪਜੀ ਸਾਹਿਬ, ਅਹ ਜਪਜੀ ਸਾਹਿਬ, ਕੀਰਤਨ ਸੋਹਿਲਾ, ਚੌਪਈ ਸਾਹਿਬ, ਅਰਦਾਸ ਕੰਠ ਆ।
ਕੋਈ ਨਹੀਂ, ਫਿਰ ਤੂੰ ਪਾਠ ਕਰੋ ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਤੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ?
ਮੈਨੂੰ
ਕਿਸੇ ਨੇ ਲਾਇਆ ਹੈ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ ਕਿਸੇ ਨੂੰ ਲਾਉਂਦਾ ਆਪਣੇ ਆਪ।
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਹਾਂਜੀ, ਪਿੰਡ ਚ।
ਬੰਦ ਹੋ ਜੇ ਫੇਰ ਤੇ ਮੁੰਡੇ ਬਚ ਸਕਦੇ ਸਾਡੇ।
ਹਾਂਜੀ ਹਾਂਜੀ, ਜੇ ਬੰਦ ਹੋ ਜਾਏ ਫਿਰ ਤੇ ਫਿਰ ਜਦੋਂ ਮਿਲੂਗਾ ਨਾ ਫਿਰ ਲਊਗਾ ਕਿਉਂ ਨਹੀਂ ਕੋਈ।
ਚੱਲ ਬੇਬੇ, ਕੋਈ ਨਹੀਂ, ਹੌਸਲਾ ਰੱਖ, ਠੀਕ ਹੋ ਜਾਊਗਾ ਇਹ। ਤੂੰ ਹੁਣ ਪੁੱਤ ਨਹੀਂ ਕਰਨਾ ਤੂੰ।